ਮਈ ਦੋ ਹਜ਼ਾਰ ਤੇਈ ਚ ਇੱਥੇ ਆਏ ਸੀ, ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ, ਇੱਕ ਦਫ਼ਤਰ ਬਣਾਵਾਂਗੇ ਜਿਹ 'ਚ ਸਾਰੇ ਦਫ਼ਤਰ ਇਕੱਠੇ ਹੀ ਹੋਣਗੇ ਇੱਕੋ ਛੱਤ ਥੱਲੇ। ਪਹਿਲਾਂ ਕਿੱਥੇ ਜਾਂਦੇ ਸੀ? ਕਮਾਲਪੁਰੇ, ਮਰਦ ਖੇੜੇ, ਤੂਰ ਬੰਜਾਰੇ, ਹੈਂ, ਛੂਲਰ ਘਰਾਟ, ਤੇ ਜਿਹੜੇ ਡੀਐਸਪੀ ਜਾਂ ਉਹ ਕੋਈ ਮਾਰਕੀਟ ਕਮੇਟੀ ਦੇ ਦਫ਼ਤਰ ਚ ਦਫ਼ਤਰ, ਇੱਧਰ ਨੂੰ ਜਾਓ, ਇੱਧਰ ਨੂੰ ਜਾਓ, ਤਿੰਨ ਚਾਰ ਦਿਨ ਫੁੱਟਦੇ ਸੀ। ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇੱਕੋ ਛ- ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਾ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ ਦੋ ਚਾਰ ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਘਰੇ ਜਾਓ। ਇਹ ਸਾਰੇ ਪੰਜਾਬ 'ਚ ਕਰ ਰਹੇ ਹਾਂ ਅਸੀਂ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਜਿਹੀਆਂ ਤੋਂ ਖਹਿੜਾ ਛਡਾਇਆ ਮੈਂ। ਉਹ ਲਾਲ ਇੱਟਾਂ ਜਿਹੀਆਂ ਵਾਲੀ ਬਣਾਉਂਦੇ ਆ, ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਹਾਂ, ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ ਵੀਹ ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜਿਹੀਆਂ ਲਾ ਦਿੰਦੇ ਆ, ਡਿਪਰੈਸਿੰਗ ਜਿਹੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਸੋ ਇਸ ਕਰਕੇ ਜੋ ਕੁਝ ਨਵਾਂ ਬਣ ਰਿਹਾ ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ, ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਣ ਰਿਹਾ। ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟਡ। ਮਈ ਦੋ ਹਜ਼ਾਰ ਤੇਈ ਚ ਇੱਥੇ ਆਏ ਸੀ, ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ, ਇੱਕ ਦਫ਼ਤਰ ਬਣਾਵਾਂਗੇ ਜਿਹ 'ਚ ਸਾਰੇ ਦਫ਼ਤਰ ਇਕੱਠੇ ਹੀ ਹੋਣਗੇ ਇੱਕੋ ਛੱਤ ਥੱਲੇ। ਪਹਿਲਾਂ ਕਿੱਥੇ ਜਾਂਦੇ ਸੀ? ਕਮਾਲਪੁਰੇ, ਮਰਦ ਖੇੜੇ, ਤੂਰ ਬੰਜਾਰੇ, ਹੈਂ, ਛੂਲਰ ਘਰਾਟ, ਤੇ ਜਿਹੜੇ ਡੀਐਸਪੀ ਜਾਂ ਉਹ ਕੋਈ ਮਾਰਕੀਟ ਕਮੇਟੀ ਦੇ ਦਫ਼ਤਰ ਚ ਦਫ਼ਤਰ, ਇੱਧਰ ਨੂੰ ਜਾਓ, ਇੱਧਰ ਨੂੰ ਜਾਓ, ਤਿੰਨ ਚਾਰ ਦਿਨ ਫੁੱਟਦੇ ਸੀ। ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇੱਕੋ ਛ- ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਾ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ ਦੋ ਚਾਰ ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਘਰੇ ਜਾਓ। ਇਹ ਸਾਰੇ ਪੰਜਾਬ 'ਚ ਕਰ ਰਹੇ ਹਾਂ ਅਸੀਂ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਜਿਹੀਆਂ ਤੋਂ ਖਹਿੜਾ ਛਡਾਇਆ ਮੈਂ। ਉਹ ਲਾਲ ਇੱਟਾਂ ਜਿਹੀਆਂ ਵਾਲੀ ਬਣਾਉਂਦੇ ਆ, ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਹਾਂ, ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ ਵੀਹ ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜਿਹੀਆਂ ਲਾ ਦਿੰਦੇ ਆ, ਡਿਪਰੈਸਿੰਗ ਜਿਹੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਸੋ ਇਸ ਕਰਕੇ ਜੋ ਕੁਝ ਨਵਾਂ ਬਣ ਰਿਹਾ ਹੈ, ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ, ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਣ ਰਿਹਾ। ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟਡ।